ਪੜੇ ਲਿਖੇ ਪਤੀ ਪਤਨੀ ਦੇ ਦਿਨੋਂ ਦਿਨ ਵੱਧ ਰਹੇ ਤਲਾਕ, ਨੌਜਵਾਨਾਂ ਨੇ ਕੀਤੇ ਵੱਡੇ ਖੁਲਾਸੇ ਔਰ ਦੱਸਿਆ ਕਿ ਆਖਰ ਕੀ ਕਾਰਨ ਨੇ ਕਿ ਅੱਜ ਦੀਆਂ ਪੜ੍ਹੀਆਂ ਲਿਖੀਆਂ ਲੜਕੀਆਂ, ਪੜ੍ਹੇ ਲਿਖੇ ਲੜਕੇ ਇੱਕ ਦੂਜੇ ਤੋਂ ਤਲਾਕ ਲੈਣ ਦੀ ਸੋਚ ਰਹੇ ਨੇ। ਸੋ ਦੋਸਤੋ, ਇਹ ਨੌਜਵਾਨ ਵੱਲੋਂ ਕੀਤੇ ਹੋਏ ਖੁਲਾਸੇ ਬਾਰੇ ਤੁਸੀਂ ਪੂਰੀ ਡਿਟੇਲ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਨਾ ਕਿ ਆਖਰ ਕਿਸ ਤਰ੍ਹਾਂ ਪੜੇ ਲਿਖੇ ਲੋਕਾਂ ਦੇ ਅੱਜ ਘਰ ਬਰਬਾਦ ਜਿਹੜੇ ਆ ਉਹ ਹੋ ਰਹੇ ਨੇ। ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜੇ ਲਾਇਆ ਜਾਵੇ ਤਾਂ ਬਹੁਤ ਸਾਰੇ ਅਜਿਹੇ ਬੱਚੇ ਨੇ ਜਿਨ੍ਹਾਂ ਦਾ ਭਵਿੱਖ ਤਬਾਹ ਹੋ ਰਿਹਾ ਹੈ ਮਾਤਾ ਪਿਤਾ ਦੇ ਝਗੜਿਆਂ ਦੇ ਵਿੱਚ, ਔਰ ਉਹਨਾਂ ਦਾ ਆਪਾਂ ਕਦੇ ਵੀ ਅੰਦਾਜ਼ਾ ਨਹੀਂ ਲਗਾਇਆ। ਮਾਂ-ਬਾਪ ਕਿੰਨੇ ਸੱਧਰਾਂ ਦੇ ਨਾਲ ਇੱਕ ਧੀ ਨੂੰ ਪਾਲਦੇ ਨੇ, ਇੱਕ ਪੁੱਤ ਨੂੰ ਪਾਲਦੇ ਨੇ, ਔਰ ਭਵਿੱਖ ਦੇ ਵਿੱਚ ਬੜੀਆਂ ਉਮੀਦਾਂ ਹੁੰਦੀਆਂ ਨੇ ਕਿ ਇਹ ਬੁਢਾਪੇ ਦੇ ਵਿੱਚ ਸਾਡਾ ਵੀ ਸਹਾਰਾ ਬਣਨਗੇ ਔਰ ਆਪਣੀ ਗ੍ਰਹਿਸਥ ਜੀਵਨ ਜਿਹੜਾ ਹੈ ਉਹਨੂੰ ਵਧੀਆ ਤਰੀਕੇ ਨਾਲ ਚਲਾ ਸਕਣਗੇ। ਔਰ ਦੋਸਤੋ, ਮੈਂ ਉਹਨਾਂ ਲੋਕਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਪਤੀ ਪਤਨੀ ਨੂੰ, ਜਿਨ੍ਹਾਂ ਦਾ ਘਰ ਜਿਸ ਤਰ੍ਹਾਂ ਦੇ ਮਰਜ਼ੀ ਹਾਲਾਤ ਹੋਣ, ਉਹਨਾਂ ਹਾਲਾਤਾਂ ਦੇ ਵਿੱਚ ਦੋਨਾਂ ਦਾ ਇੱਕ ਦੂਜੇ ਨੂੰ ਭਰਪੂਰ ਸਾਥ ਹੁੰਦਾ ਹੈ ਔਰ ਵਧੀਆ ਤਰੀਕੇ ਨਾਲ ਘਰ ਚਲਾਉਂਦੇ ਨੇ। ਔਰ ਖਾਸ ਕਰਕੇ ਜਦੋਂ ਦੋਨੇ ਹੀ ਪਤੀ ਪਤਨੀ ਜੌਬ ਦੇ ਵਿੱਚ ਹੋਣ ਤਾਂ ਉਦੋਂ ਤਾਂ ਬਹੁਤ ਜ਼ਿਆਦਾ ਕੰਪਰੋਮਾਈਜ਼ ਕਰਨਾ ਪੈਂਦਾ ਹੈ, ਕਿਉਂਕਿ ਦੋਨਾਂ ਨੇ ਟਾਈਮ ਸਿਰੇ ਆਪਣੇ ਆਫਿਸ ਵਿੱਚ ਵੀ ਜਾਣਾ ਹੁੰਦਾ ਹੈ। ਔਰ ਜ਼ਿਆਦਾ ਕਰਕੇ ਜਿਹੜੀਆਂ ਟੈਨਸ਼ਨਾਂ ਨੇ ਉਹ ਆਫਿਸ 'ਤੇ ਜਾਣ ਨੂੰ ਲੈ ਕੇ ਹੈ। ਆਫਿਸ ਜਾਣਾ, ਕਿੰਨੇ ਵਜੇ ਜਾਣਾ, ਕਿੰਨੇ ਵਜੇ ਆਉਣਾ, ਇਹ ਸਾਰਾ ਕੁਛ ਜਿਹੜਾ ਹੈ ਉਸ ਤਲਾਕ ਦਾ ਇੱਕ ਕਾਰਨ ਹੋ ਸਕਦਾ ਹੈ। ਸੋ ਕਿਤੇ ਨਾ ਕਿਤੇ ਜਦੋਂ ਪਤੀ ਪਤਨੀ ਦੋਨੇ ਜੌਬ ਵਿੱਚ ਹੁੰਦੇ ਨੇ ਤੇ ਉਹਨਾਂ ਨੂੰ ਬਹੁਤ ਮਿਲ ਕੇ ਚੱਲਣ ਦੀ ਜ਼ਰੂਰਤ ਹੁੰਦੀ ਹੈ, ਇੱਕ ਦੂਜੇ ਦੇ ਨਾਲ ਐਡਜਸਟਮੈਂਟ ਕਰਨ ਦੀ ਜ਼ਰੂਰਤ ਹੁੰਦੀ ਹੈ। ਹੁਣ ਇਹ ਐਡਜਸਟਮੈਂਟ ਇੱਕ ਵੱਲੋਂ ਨਹੀਂ ਹੋ ਸਕਦੀ, ਦੋਨਾਂ ਵੱਲੋਂ ਇੱਕ ਦੂਜੇ ਲਈ ਹੋ ਸਕਦੀ ਹੈ। ਲੇਕਿਨ ਦੋਸਤੋ, ਪੜੇ ਲਿਖੇ ਲੋਕ ਜਿਹੜੇ ਨੇ ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦੀਆਂ ਕਹਿ ਸਕਦੇ ਹਾਂ ਕਿ ਕੁਛ ਰੁਚੀਆਂ ਜਿਹੜੀਆਂ ਉਹ ਕਈ ਵਾਰ ਜ਼ਿੰਦਗੀ 'ਚ ਅਲੱਗ ਵੀ ਹੋ ਜਾਂਦੀਆਂ ਨੇ, ਜੋ ਇੱਕ ਬਹੁਤ ਵੱਡਾ ਕਾਰਨ ਹੈ ਕਿ ਘਰਾਂ ਦੇ ਵੀ ਜਿਹੜੇ ਤਲਾਕ ਹੈ ਉਹ ਹੋ ਜਾਂਦੇ ਨੇ। ਪੜੇ ਲਿਖੇ ਲੋਕ ਜਿਹੜੇ ਨੇ ਇਹੀ ਨਹੀਂ ਗੇ, ਲੇਕਿਨ ਬਹੁਤ ਸਾਰੀਆਂ ਅਜਿਹੀਆਂ ਸ਼ਾਦੀਆਂ ਵੀ ਨੇ ਜਿਹੜੀਆਂ ਕਿ ਆਪਣੀ ਮਰਜ਼ੀ ਦੇ ਨਾਲ ਕਰਵਾਈਆਂ ਹੁੰਦੀਆਂ ਨੇ, ਆਪੇ ਹੀ ਪਸੰਦ ਕੀਤਾ ਹੁੰਦਾ ਇੱਕ ਦੂਜੇ ਨੂੰ, ਔਰ ਮਤਲਬ 6 ਤੋਂ 7 ਮਹੀਨੇ ਨਹੀਂ ਕੱਢਦੇ, ਉਸ ਤੋਂ ਬਾਅਦ ਤਲਾਕ ਦੇ ਕਾਗਜ਼ ਵੀ ਫਾਈਲ ਹੋ ਜਾਂਦੇ ਹੈ। ਆਖਰ ਕੀ ਕਾਰਨ ਹੈ? ਕੀ ਕਾਰਨ ਹੈ ਕਿ 6-7 ਮਹੀਨਿਆਂ ਦੇ ਵਿੱਚ ਹੀ ਇੱਕ ਜ਼ਿੰਦਗੀ ਦਾ ਲਿਆ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਹੈ ਉਹ ਇੱਕਦਮ ਖਤਮ ਹੋ ਜਾਂਦਾ ਹੈ, ਚਕਨਾਚੂਰ ਹੋ ਜਾਂਦਾ ਹੈ? ਆਖਰਕਾਰ ਕਾਰਨ ਕੀ ਹੈ? ਸੋ ਨੌਜਵਾਨਾਂ ਨੇ ਇਹ ਵੀ ਖੁਲਾਸੇ ਕੀਤੇ ਨੇ ਕਿ ਮੈਰਿਜ ਤੋਂ ਪਹਿਲਾਂ ਵਾਲੀ ਜਿਹੜੀ ਲਾਈਫ ਹੁੰਦੀ ਹੈ ਇੱਕ ਬੁਆਏਫਰੈਂਡ ਦੀ ਜਾਂ ਗਰਲਫਰੈਂਡ ਦੀ, ਉਹ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈ। ਉਹਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਬਹੁਤ ਵੱਡੇ ਵੱਡੇ ਇੱਕ ਦੂਜੇ ਨੂੰ ਸੁਪਨੇ ਦਿਖਾਏ ਜਾਂਦੇ ਨੇ, ਲੇਕਿਨ ਜਦੋਂ ਉਹ ਸੁਪਨੇ ਅਸਲੀਅਤ ਵਿੱਚ ਦੇਖਣ ਦਾ ਮੌਕਾ ਮਿਲਦਾ ਤੇ ਉੱਥੇ ਕੁਛ ਵੀ ਨਹੀਂ ਹੁੰਦਾ।
ਲੇਕਿਨ ਜਿਸ ਤਰ੍ਹਾਂ ਦੀਆਂ ਜ਼ਰੂਰਤਾਂ ਮਤਲਬ ਮੈਰਿਜ ਤੋਂ ਬਾਅਦ ਦੀਆਂ ਹੁੰਦੀਆਂ ਨੇ, ਉਹ ਮੈਰਿਜ ਤੋਂ ਪਹਿਲਾਂ ਦੀਆਂ ਉਹ ਜ਼ਰੂਰਤਾਂ ਨਹੀਂ ਹੁੰਦੀਆਂ। ਇਸ ਕਰਕੇ ਉਹ ਸੁਪਨੇ ਸੋਹਣੇ ਲੱਗਦੇ ਨੇ, ਲੇਕਿਨ ਪ੍ਰੈਕਟੀਕਲੀ ਰੂਪ ਦੇ ਵਿੱਚ ਉਹ ਲੋਕ ਜਦੋਂ ਵਿਚਰਦੇ ਨੇ ਇੱਕ ਦੂਜੇ ਵਿੱਚੋਂ, ਤਾਂ ਉਹਨਾਂ ਦਾ ਤਲਾਕ ਹੋਣਾ ਸੁਭਾਵਿਕ ਹੀ ਬਣ ਜਾਂਦਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਤਲਾਕ ਵੱਧ ਰਿਹਾ ਹੈ ਔਰ ਤਲਾਕ ਦੀ ਤਾਦਾਦ ਵੱਧ ਰਹੀ ਹੈ, ਉਹ ਇੱਕ ਚਿੰਤਾ ਦਾ ਵਿਸ਼ਾ ਹੈ। ਬਸੇ ਬਸਾਏ ਘਰਾਂ ਦੇ ਵਿੱਚ ਔਰ ਖਾਸ ਕਰਕੇ ਜਦੋਂ ਬੱਚੇ ਬੱਚੀਆਂ ਪੈਦਾ ਘਰ ਦੇ ਵਿੱਚ ਹੁੰਦੇ ਨੇ, ਉਸ ਵੇਲੇ ਤਾਂ ਤਲਾਕ ਬਾਰੇ ਸੋਚਣਾ ਵੀ ਨਹੀਂ ਚਾਹੀਦਾ ਕਿ ਸਾਨੂੰ ਤਲਾਕ ਲੈਣਾ ਚਾਹੀਦਾ। ਸਗੋਂ ਕਿ ਉਸ ਤੋਂ ਬਾਅਦ ਤਾਂ ਸਿਰਫ ਉਹਨਾਂ ਦੀ ਨਜ਼ਰ ਦੇ ਵਿੱਚ ਇੱਕੋ ਹੀ ਟਾਰਗੇਟ ਹੋਣਾ ਚਾਹੀਦਾ ਕਿ ਚਲੋ ਸਾਡੀ ਤਾਂ ਜਿਸ ਤਰ੍ਹਾਂ ਲੰਘਣੀ ਸੀ ਲੰਘ ਰਹੀ ਹੈ, ਲੇਕਿਨ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਾਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਇੱਥੇ ਬਸ ਨਹੀਂ ਹੈ, ਕਈ ਵਾਰ ਅਲੱਗ-ਅਲੱਗ ਥਾਣਿਆਂ ਦੇ ਵਿੱਚ ਜਾਈਦਾ, ਉੱਥੇ ਨਵਾਂ ਨਕੇਲ ਸਮਾਨ ਜਿਹੜਾ ਹੈ ਉਹ ਪਿਆ ਹੁੰਦਾ ਹੈ। ਬੈੱਡ ਪਏ ਹੁੰਦੇ ਆ, ਅਲਮਾਰੀਆਂ ਪਈਆਂ ਹੁੰਦੀਆਂ ਨੇ ਔਰ ਗੱਦੇ ਪਏ ਹੁੰਦੇ ਨੇ, ਹੋਰ ਬਹੁਤ ਸਾਰਾ ਸਾਜੋ ਸਮਾਨ ਹੈ ਜਿਹੜਾ ਉੱਥੇ ਪਿਆ ਹੁੰਦਾ ਹੈ। ਔਰ ਉਹਦਾ ਕਾਰਨ ਇਹੀ ਹੈ ਕਿ ਹਫ਼ਤੇ 10 ਦਿਨਾਂ ਦੇ ਵਿੱਚ ਹੀ ਸਾਰਾ ਕੁਛ ਹੋ ਗਿਆ ਔਰ ਤਲਾਕ ਦੇ ਕਾਗਜ਼ ਹੋ ਗਏ। ਉਸ ਤੋਂ ਬਾਅਦ ਸਮਾਨ ਇੱਕ ਦੂਜੇ ਦਾ ਘਰੋਂ ਲਿਆਂਦਾ ਔਰ ਉਹ ਸਮਾਨ ਜਿਹੜਾ ਥਾਣਿਆਂ ਦਾ ਮਤਲਬ ਥਾਣਿਆਂ ਦੇ ਵਿੱਚ ਪਿਆ ਹੋਇਆ ਹੈ ਔਰ ਗਰਮੀ ਸਰਦੀ ਮੀਂਹ ਹੋਵੇ, ਧੁੱਪ ਹੋਵੇ, ਛਾਂ ਹੋਵੇ, ਔਰ ਉੱਥੇ ਉਹ ਸੜ ਰਿਹਾ ਹੈ। ਬੜਾ ਦੁੱਖ ਲੱਗਦਾ ਕਿ ਮਾਂ-ਬਾਪ ਨੇ ਕਿੰਨੀਆਂ ਸੱਧਰਾਂ ਦੇ ਨਾਲ ਇਹ ਸਮਾਨ ਖਰੀਦਿਆ ਹੋਏਗਾ ਬੱਚੀ ਦੀ ਭਵਿੱਖ ਵਾਸਤੇ, ਲੇਕਿਨ ਉਹ ਉਸ ਦੇ ਮੁਕੱਦਰ ਨਹੀਂ ਹੋਇਆ। ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਆਪਣੀ ਵੀ ਗਲਤੀ ਸਵੀਕਾਰ ਕਰਦੇ ਹੈ ਕਿ ਸਾਡੀ ਜਿਹੜੀ ਵਿਆਹ ਦੀ ਜ਼ਿੰਮੇਵਾਰੀ ਹੈ ਉਹ ਮਾਂ-ਬਾਪ ਨੂੰ ਹੀ ਨਿਭਾਉਣੀ ਚਾਹੀਦੀ ਹੈ। ਕਈ ਵਾਰ ਸਾਡੇ ਦੁਆਰਾ ਲਿੱਤਾ ਹੋਇਆ ਫੈਸਲਾ ਗਲਤ ਸਾਬਤ ਹੋ ਸਕਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਲਵ ਮੈਰਿਜ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ, ਬਹੁਤ ਸਾਰੀਆਂ ਲਵ ਮੈਰਿਜ ਅਜਿਹੀਆਂ ਵੀ ਨੇ ਜਿਹੜੀਆਂ ਕਿ ਬਿਲਕੁਲ ਠੀਕ ਠਾਕ ਚੱਲ ਰਹੀਆਂ ਨੇ, ਉਹ ਵੀ ਲੋਕ ਆਪਣੀ ਜ਼ਿੰਦਗੀ ਨੂੰ ਚਲਾ ਰਹੇ ਨੇ, ਉਹ ਅਸਲ ਵਿੱਚ ਮੁਬਾਰਕਬਾਦ ਦੇ ਪਾਤਰ ਨੇ। ਸੋ ਦੋਸਤੋ, ਮੇਰਾ ਗੱਲ ਕਰਨ ਦਾ ਮਤਲਬ ਇਹ ਹੈ ਕਿ ਜ਼ਿੰਦਗੀ ਇੱਕ ਖੂਬਸੂਰਤ ਜ਼ਿੰਦਗੀ ਹੈ, ਇਸ ਨੂੰ ਆਪਾਂ ਕਦਮ ਕਦਮ 'ਤੇ ਫੂਕ ਫੂਕ ਕੇ ਕਦਮ ਰੱਖੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਜਿਹਾ ਸਟੈਪ ਨਾ ਚੱਕੀਏ ਜਿਸ ਦੇ ਨਾਲ ਹੱਸਦੀ ਖੇਲਦੀ ਜਿਹੜੀ ਜ਼ਿੰਦਗੀ ਹੈ ਉਹ ਤਬਾਹ ਹੋ ਸਕੇ। ਸੋ ਪਤੀ ਪਤਨੀ ਦਾ ਰਿਸ਼ਤਾ ਇੱਕ ਬੜਾ ਪਾਕ ਪਵਿੱਤਰ ਰਿਸ਼ਤਾ ਹੈ, ਅਨਮੋਲ ਰਿਸ਼ਤਾ ਹੈ, ਬੜਾ ਨਾਜ਼ੁਕ ਰਿਸ਼ਤਾ ਹੈ। ਇਹਨਾਂ ਰਿਸ਼ਤਿਆਂ ਨੂੰ ਸੰਭਾਲਣ ਦੀ ਜ਼ਰੂਰਤ ਹੈ। ਸੋ ਦੋਸਤੋ, ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਤਲਾਕ ਹੈ ਉਹ ਮਤਲਬ ਚੱਲਦਾ ਹੀ ਹੈ, ਪਰ ਇਸ ਸ਼ਬਦ ਤੋਂ ਸਾਨੂੰ ਬਚਣਾ ਚਾਹੀਦਾ ਹੈ। ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।